ਸੰਯੁਕਤ ਕਿਸਾਨ ਮੋਰਚਾ ਅਤੇ ਸੰਯੁਕਤ ਕਿਸਾਨ ਮੋਰਚਾ ਨਾਨ ਪੋਲਿਟਿਕਲ ਵੱਲੋਂ ਸਾਂਝੇ ਤੌਰ ਤੇ ਐਮਐਲਏ ਸਮਰਾਲਾ ਸਰਦਾਰ ਜਗਤਾਰ ਸਿੰਘ ਧਿਆਲਪੁਰਾ ਦੇ ਘਰ ਦੇ ਅੱਗੇ ਤਰਨਾ ਲਗਾਇਆ ਗਿਆ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਕਿ ਐਮਐਲਏ ਜਗਤਾਰ ਸਿੰਘ ਧਿਆਲਪੁਰਾ ਦੇ ਘਰ ਦੇ ਅੱਗੇ ਤਰਨਾ ਲਗਾਇਆ ਗਿਆ ਹੈ ਔਰ ਸੁਣਦੇ ਹਾਂ ਇਸ ਮੌਕੇ ਜੋ ਕਿਸਾਨ ਆਗੂ ਸੇ ਉਹਨਾਂ ਨੇ ਆਪਣੀਆਂ ਕਿਹੜੀਆਂ ਮੰਗਾਂ ਸਰਕਾਰ ਅੱਗੇ ਰੱਖੀਆਂ ਬਰਾਵਾਂ ਆ ਤੁਸੀਂ ਉਹ ਦੇਖਿਆ ਐਮਐਲਏ ਆਗਰਨਗਰ ਤੇ ਅਮਰਜੋਤ ਸਿੰਘ ਕੋਲ ਬਾਰੇ ਸਵਾਲਾਂ ਦਾ ਲੋੜ ਨਹੀਂ ਜੀ ਬੱਸ ਜਿਹੜਾ ਖਨੂਰੀ ਬਾਰਡਰ ਤੇ ਜਾਂ ਸੰਗੋ ਬਾਰਡਰ ਦੇ ਸਾਡੇ ਜਿਹੜੇ ਮੋਰਚੇ ਚੱਲਦੇ ਸੀ ਜੀ ਉੱਥੇ ਜਿਹੜਾ ਕਿਸਾਨਾਂ ਨੇ ਰੋਕਿਆ ਸੀ ਜਾਂ ਸਰਕਾਰ ਨੇ ਰੋਕਿਆ ਸੀ ਚਾਹੇ ਉਹ ਪੰਜਾਬ ਸਰਕਾਰ ਆ ਚਾਹੇ ਉਹ ਹਰਿਆਣਾ ਸਰਕਾਰ ਆ ਦੋਨੇ ਮਿਲੀਆਂ ਹੋਈਆਂ ਸਰਕਾਰਾਂ ਨੇ ਲਾ ਬੇਨਤੀ ਕੀਤੀ ਐਮਐਲਏ ਸਾਹਿਬ ਨੂੰ ਉਹ ਫੋਨ ਪਾਸੇ ਚੱਲ ਗਈ ਸੈਲਰਾਂ ਦਾ ਰੋਣਾ ਅੱਜ ਦੇ 3 ਸਾਲ ਪਹਿਲਾਂ ਝੋਨਾ ਗਿੱਲਾ ਹੋ ਗਿਆ ਇੰਨੀ ਬਾੜ ਲਾਦੀ ਉਹ ਲਾਦੀ ਆ ਲੱਗਿਆ ਪਰ ਉਹਨਾਂ ਨੇ ਕੋਈ ਸਪਸ਼ਟ ਜਵਾਬ ਨਹੀਂ ਦਿੱਤਾ ਪਾਈ ਕਿ ਕਨੇ ਰੋਕਿਆ ਕਨੇ ਨਹੀਂ ਰੋਕਿਆ ਇਹਨਾਂ ਦੇ ਵਿੱਚ ਹਿੰਮਤ ਨਹੀਂ ਅਸੀਂ ਦੱਸ ਨਹੀਂ ਕਿ ਕਨੇ ਰੋਕਿਆ ਉਹ ਰਸਤਾ ਪੰਜਾਬ ਸਰਕਾਰ ਨਾਲ ਮਿਲ ਕੇ ਹਰਿਆਣੇ ਦੀ ਸਰਕਾਰ ਨੇ ਰੋਕਿਆ ਸੈਂਟਰ ਸਰਕਾਰ ਨੇ ਰੋਕਿਆ ਅੱਜ ਇਹਨਾਂ ਨੂੰ ਯਾਦ ਆ ਗਿਆ ਵੀ ਪੰਜਾਬ ਦੀ ਤਰੱਕੀ ਰੁਕੀ ਹੋਈ ਆ ਅਸੀਂ ਪਹਿਲੇ ਦਿਨ ਤੋਂ ਕਹਿੰਨੇ ਆ ਵੀ ਰਸਤੇ ਖੋਲੋ ਦੱਸੋ ਕਸਾਨਾ ਵੱਲੋਂ ਅੱਜ ਤੱਕ ਇੱਕ ਵੀ ਵਾਰ ਇਹ ਕਿਹਾ ਗਿਆ ਹੋਏ ਜੇ ਰਸਤੇ ਬੰਦ ਕੀਤੇ ਯਾਰ ਅਸੀਂ ਪਿਛਲੇ 1.5 ਸਾਲ ਤੋਂ ਇਹੀ ਇਹਨਾਂ ਨੂੰ ਕਹਿੰਦੇ ਆ ਰਹੇ ਹਾਂ ਭਾਈ ਜਿਹੜੇ ਰਸਤੇ ਨੇ ਇਹ ਰਸਤੇ ਖੋਲੇ ਯਾਰ ਪਰ ਜਦਨ ਖੋਲਣ ਦੀ ਵਾਰੀ ਆਈ ਤਾਂ ਪਿੱਛੇ ਦੇ ਵਿੱਚ ਛੁਰਾ ਮਾਰ ਕੇ ਖੋਲੇ ਗਏ ਜੋ ਸ਼ੁਰੂ ਤੋਂ ਹੀ ਹਾਕਮ ਸਰਕਾਰਾਂ ਚਾਹਦੀਆਂ ਆਈਆਂ ਪਰ ਜੋਰ ਜੀ ਇਹ ਸਰਕਾਰ ਕਰ ਗਈ ਇਹੋ ਜਿਹਾ ਕਿਸੇ ਸਰਕਾਰ ਨੇ ਵੀ ਨਹੀਂ ਕੀਤਾ ਘਰ ਬਲਾ ਕੇ ਦੁਸ਼ਮਣ ਦੇ ਉੱਪਰ ਵੀ ਕੋਈ ਵਾਰ ਨਹੀਂ ਕਰਦਾ ਸਾਨੂੰ ਇਹ ਕਹਦਾ ਸੀ ਮੇਰੇ ਆਪਣੇ ਨੇ ਇਹਨੇ ਆਪਣਾ ਪੁਆਇੰਟ ਦਿਖਾਇਆ ਵੀ ਅਸੀਂ ਕੀ ਆ ਸਾਡੇ ਬਜ਼ੁਰਗ ਲੀਡਰਾਂ ਨੂੰ ਬਜ਼ੁਰਗਾਂ ਨੂੰ ਸਾਡੇਆਂ ਨੂੰ ਪਾਰਟ ਰਾਜ ਦੇ ਉੱਪਰੋਂ ਅੱਧੀ ਅੱਧੀ ਰਾਤ ਨੂੰ ਇਹਨੇ ਸੱਤੋ ਸੱਤੋ ਅੱਸੀ ਅੱਸੀ ਸਾਲ ਦੇ ਬਜ਼ੁਰਗਾਂ ਨੂੰ ਤੋੜ ਕੇ ਘਰਾਂ ਨੂੰ ਬਿਠਾਇਆ ਇਹ ਪੰਜਾਬ ਦਾ ਦੁੱਖ ਜਾਣਦਾ ਜਿਹੜਾ ਕਹਿੰਦਾ ਸੀ ਨਾ ਚੁੱਲ੍ਹੇ ਦੇ ਵਿੱਚ ਅੱਗ ਬਲਦੀ ਦੇਖਦੀ ਹੈ ਕਿ ਨਹੀਂ ਦੇਖਦੀ ਅੱਜ ਜਿਹੜੀਆਂ ਅੱਖਾਂ ਦੇ ਵਿੱਚ ਅੱਗ ਬਲਦੀਆਂ ਲੋਕਾਂ ਪੰਜਾਬ ਦੇ ਵਿਰੁੱਧ ਪਰ ਇਹਨਾਂ ਚੁੱਲ੍ਹੇ ਵਾਲੀ ਅੱਗ ਦੇਖਣੀ ਭੁੱਲ ਗਏ ਇਹ ਹਾਕਮ ਸਰਕਾਰਾਂ ਜਦੋਂ ਕੁਰਸੀ ਸ਼ਾਇਦ ਮੈਨੂੰ ਲੱਗਦਾ ਕੁਰਸੀ ਦੇ ਵਿੱਚ ਕੋਈ ਤਾਤੀ ਆਵੇਂ ਦੇ ਨੇ ਜਦੋਂ ਇਹ ਮਿਲ ਜਾਂਦੀ ਆ ਇਹਨਾਂ ਨੂੰ ਆਮ ਘਰਾਂ ਦੇ ਲੋਕ ਦੇਖਣੇ ਭੁੱਲ ਜਾਂਦੇ ਨੇ ਆਮ ਲੋਕ ਦੇਖਣੇ ਇਹਨਾਂ ਨੂੰ ਭੁੱਲ ਜਾਂਦੇ ਨੇ ਵੀ ਉਹਨਾਂ ਦੇ ਹਾਲਾਤ ਕੀ ਨੇ ਇਹ ਐਮਐਲਏ ਸਾਹਿਬ ਹੀ ਕਹਿ ਰਹੇ ਸੀ ਨਾ ਤੇਰੇ ਇਸ ਏਰੀਆ ਦੇ ਵਿੱਚ ਹੀ ਸੌ ਬੋਰੀ ਮਗਰ ਦੰਤ ਤੱਕ ਬੋਰੀਆਂ ਕੱਟੀਆਂ ਗਈਆਂ ਤੂੰ ਦੱਸ ਅੱਜ ਇੱਥੇ ਆ ਕੇ ਇਹ ਗੱਲਾਂ ਦੇ ਗੱਲ ਕਰਨ ਲੱਗਾ ਤੂੰ ਦੱਸ ਯਾਰ ਕਿੰਨੀਆਂ ਵਾਰ ਕੋਈਆਂ ਨੇ ਕਿਹੜੀ ਮੰਡੀ ਜਾ ਕੇ ਰੋਕਿਆ ਤੇਰੇ ਏਰੀਆ ਦੇ ਵਿੱਚੋਂ ਮੈਂ ਤੈਨੂੰ ਦੱਸਦਾ ਵੀ ਸਾਡੀ ਸ਼ਿਹਰ ਨੇ ਕਿੰਨੀਆਂ ਰਗਵਾਈਆਂ ਨੇ ਆਜਾ ਮੈਂ ਤੇਰੇ ਏਰੀਆ ਦੇ ਵਾਸਤੇ ਹਾਂ ਬੜਾ ਮੈਂ ਤਰਾਇਆ ਆਇਆ ਮੈਂ ਤੈਨੂੰ ਦੱਸਦਾ ਵੀ ਅਸੀਂ ਤੇਰੇ ਏਰੀਆ ਦੇ ਵਿੱਚ ਆ ਕੇ ਕਿੰਨੀਆਂ ਰਗਵਾਈਆਂ ਨੇ ਜਿਹੜਾ ਕੰਮ ਸਰਕਾਰਾਂ ਨੇ ਕਰਨਾ ਸੀ ਉਹ ਜੇਥੇ ਬੰਦੀਆਂ ਕਰ ਰਹੀਆਂ ਨੇ ਪਰ ਭਰਾਵੋ ਮੈਂ ਇੱਕੋ ਹੀ ਬੇਨਤੀ ਕਰੂਗਾ ਔਨ ਵਾਲਾ ਸਮਾ ਜਿਹੜਾ ਆ ਸਾਡਾ ਇਕੱਠੇ ਹੋਣਾ ਦਾ ਆ ਇਕੱਠੇ ਹੋ ਕੇ ਜਿਹੜਾ ਜਿਹੜਾ ਸਾਹਮਣਾ ਕਰਨਾ ਪੈਣਾ ਜੇ ਅਸੀਂ ਅਲੱਗ-ਅਲੱਗ ਰਹੇ ਤਾਂ ਸਾਹਮਣਾ ਨਹੀਂ ਕਰਾਵੇ ਸਮਾਜ ਦੇ ਉਹਨਾਂ ਲੋਕ ਹੋਰ ਭਿਆਨਕ ਆ ਰਹੇ ਜੋ ਆਪਾਂ ਨੂੰ ਦੇਖ ਰਿਹਾ ਚੋਂ ਸਰਕਾਰਾਂ ਜਿਹੜੇ ਭਰਾ ਦੇ ਉੱਪਰ ਤੁਰ ਚੁੱਕੀਆਂ ਨੇ ਇਸ ਕਰਕੇ ਭਰਾਵੋ ਹਰੇਕ ਜਗ੍ਹਾ ਜਿੱਥੇ ਵੀ ਇਹ ਉਹਨਾਂ ਨੂੰ ਨੀਡ ਇਹਨਾਂ ਨੂੰ ਸਵਾਲ ਕਰੋ ਚਾਹੇ ਕੋ ਸੰਜੀਤ ਮੋਰ ਦੇ